ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਸਰਕਾਰੀ ਮਿਡਲ ਸਕੂਲ ਭਾਖੜੀਆਣਾ ਸਾਹਿਬ ਦੇ ਮੁੱਖ ਅਧਿਆਪਕ ਸਾਹਿਬ ਤੇ ਸਟਾਫ ਮੈਂਬਰ ਸਾਹਿਬ ਤੇ ਪਿਆਰੇ ਵਿਦਿਆਰਥੀਓ, ਤੁਹਾਨੂੰ ਪਤਾ ਆ ਜਲ ਦਿਵਸ ਦੇ ਸੰਬੰਧੀ ਜੋ ਪ੍ਰੋਗਰਾਮ ਸਰਕਾਰ ਵੱਲੋਂ ਚੱਲਦੇ ਆ ਰਹੇ, ਆਪਾਂ ਸਾਰਿਆਂ ਨੇ ਜਲ ਬਚਾਉਣ ਦੇ ਉਪਰਾਲੇ ਕਰਨੇ ਆ ਅਤੇ ਜਲ ਨੂੰ ਸ਼ੁੱਧ ਰੱਖਣਾ, ਪ੍ਰਦੂਸ਼ਣ ਰਹਿਤ ਚਾਹੀਦਾ ਆ। ਜਲ ਹੈ ਤਾਂ ਕੱਲ੍ਹ ਹੈ। ਸੋ ਪਹਿਲਾ ਹੀ ਗੀਤ ਮੈਂ ਜਲ ਬਾਰੇ ਪੇਸ਼ ਕਰਨ ਜਾ ਰਿਹਾ। ਓ ਦੁਨੀਆ ਦੇ ਲੋਕੋ, ਸਾਂਭੋ ਸੋਮਾ ਪਾਣੀ ਦਾ। ਓ ਦੁਨੀਆ ਦੇ ਲੋਕੋ, ਸਾਂਭੋ ਸੋਮਾ ਪਾਣੀ ਦਾ, ਜਿਹਦੇ ਨਾਲ ਚੱਲਦਾ ਚੱਕਰ ਜਗਤ ਕਹਾਣੀ ਦਾ। ਓ ਦੁਨੀਆ ਦੇ ਲੋਕੋ, ਸਾਂਭੋ ਸੋਮਾ ਪਾਣੀ ਦਾ। ਓ ਦੁਨੀਆ ਦੇ ਲੋਕੋ, ਸਾਂਭੋ ਸੋਮਾ ਪਾਣੀ ਦਾ। ਪਾਣੀ ਦਾ ਸਤਿਕਾਰ ਕਰੋ, ਫਰਮਾਨ ਹੈ ਬਾਣੀ ਦਾ। ਪਾਣੀ ਦਾ ਸਤਿਕਾਰ ਕਰੋ, ਫਰਮਾਨ ਹੈ ਬਾਣੀ ਦਾ। ਓ ਦੁਨੀਆ ਦੇ ਲੋਕੋ, ਸਾਂਭੋ ਸੋਮਾ ਪਾਣੀ ਦਾ। ਓ ਦੁਨੀਆ ਦੇ ਲੋਕੋ, ਸਾਂਭੋ ਸੋਮਾ ਪਾਣੀ ਦਾ। ਲੋੜਾਂ ਤੋਂ ਵਾਧੂ ਜੇ ਲੋਕੀ ਪਾਣੀ ਸੁੱਟਣਗੇ, ਲੋੜਾਂ ਤੋਂ ਵਾਧੂ ਜੋ ਲੋਕੀ ਪਾਣੀ ਸੁੱਟਣਗੇ, ਜੀਵਨ ਦੇ ਪਲ ਬਰਬਾਦੀ ਦੇ ਰਾਹਾਂ ਵੱਲ ਢੁੱਕਣਗੇ, ਜੀਵਨ ਦੇ ਪਲ ਬਰਬਾਦੀ ਦੇ ਰਾਹਾਂ ਵੱਲ ਢੁੱਕਣਗੇ। ਸੁੱਕੇ ਜਿਹੇ ਰੁੱਖ ਬਣ ਜਾਊ ਬਾਲਣ ਟਾਹਣੀ ਦਾ, ਸੁੱਕੇ ਜਿਹੇ ਰੁੱਖ ਬਣ ਜਾਊ ਬਾਲਣ ਟਾਹਣੀ ਦਾ। ਓ ਦੁਨੀਆ ਦੇ ਲੋਕੋ, ਸਾਂਭੋ ਸੋਮਾ ਪਾਣੀ ਦਾ। ਓ ਦੁਨੀਆ ਦੇ ਲੋਕੋ, ਸਾਂਭੋ ਸੋਮਾ ਪਾਣੀ ਦਾ। ਘਾਟ ਪਾਣੀ ਦੀ ਪੈਣ ਦੇ ਆਉਣੇ ਕਸ਼ਟ ਇਨਸਾਨਾਂ ਤੇ, ਘਾਟ ਪਾਣੀ ਦੀ ਪੈਣ ਤੇ ਆਉਣੇ ਕਸ਼ਟ ਇਨਸਾਨਾਂ ਦੇ। ਹਰਿਆਲੀ ਸੁੱਕ ਖੰਡਰ ਬਣ ਜੂ ਰੇਗਿਸਤਾਨਾਂ ਦੇ, ਹਰਿਆਲੀ ਸੁੱਕ ਖੰਡਰ ਬਣ ਜੂ ਰੇਗਿਸਤਾਨਾਂ ਦੇ। ਪੈ ਜੂ ਵਿੱਚ ਮੁਸੀਬਤ ਚੱਕਰ ਜਗਤ ਕਹਾਣੀ ਦਾ, ਪੈ ਜੂ ਵਿੱਚ ਮੁਸੀਬਤ ਚੱਕਰ ਜਗਤ ਕਹਾਣੀ ਦਾ। ਓ ਦੁਨੀਆ ਦੇ ਲੋਕੋ, ਸਾਂਭੋ ਸੋਮਾ ਪਾਣੀ ਦਾ। ਓ ਦੁਨੀਆ ਦੇ ਲੋਕੋ, ਸਾਂਭੋ ਸੋਮਾ ਪਾਣੀ ਦਾ। ਲੋੜ ਪਾਣੀ ਦੇ ਸਾਂਭਣ ਦੇ ਉਪਰਾਲੇ ਕਰਨੇ ਦੀ, ਬਚਤ ਕਰਕੇ ਪਾਣੀ ਦੇ ਭੰਡਾਰੇ ਭਰਨੇ ਦੀ। ਲੋੜ ਪਾਣੀ ਦੇ ਸਾਂਭਣ ਦੇ ਉਪਰਾਲੇ ਕਰਨੇ ਦੀ, ਬਚਤ ਕਰਕੇ ਪਾਣੀ ਦੇ ਭੰਡਾਰੇ ਭਰਨੇ ਦੀ। ਸਾਂਭ ਪਾਣੀ ਦੀ ਕਰਨਾ ਸੁਖਿਆ ਫਰਜ਼ ਪ੍ਰਾਣੀ ਦਾ, ਸਾਂਭ ਪਾਣੀ ਦੀ ਕਰਨਾ ਸੁਖਿਆ ਫਰਜ਼ ਪ੍ਰਾਣੀ ਦਾ। ਓ ਦੁਨੀਆ ਦੇ ਲੋਕੋ, ਸਾਂਭੋ ਸੋਮਾ ਪਾਣੀ ਦਾ। ਓ ਦੁਨੀਆ ਦੇ ਲੋਕੋ, ਸਾਂਭੋ ਸੋਮਾ ਪਾਣੀ ਦਾ। ਰੁੱਖ ਜ਼ਰੂਰੀ ਆ ਤੇ ਵਾਤਾਵਰਨ ਦੇ ਸੰਬੰਧੀ ਗੀਤ ਪੇਸ਼ ਹੈ।
ਆਓ ਰਲ ਕੇ ਚੰਗਾ ਵਾਤਾਵਰਨ ਬਣਾਈਏ ਜੀ, ਆਓ ਰਲ ਕੇ ਚੰਗਾ ਵਾਤਾਵਰਨ ਬਣਾਈਏ ਜੀ, ਵੱਧ ਰਹੇ ਪ੍ਰਦੂਸ਼ਣ ਉੱਤੇ ਕਾਬੂ ਪਾਈਏ ਜੀ। ਆਓ ਰਲ ਕੇ ਚੰਗਾ ਵਾਤਾਵਰਨ ਬਣਾਈਏ ਜੀ, ਆਓ ਰਲ ਕੇ ਚੰਗਾ ਵਾਤਾਵਰਨ ਬਣਾਈਏ ਜੀ। ਗੰਦਗੀ, ਧੂੰਆਂ, ਗੈਸ ਹਵਾ ਪ੍ਰਦੂਸ਼ਿਤ ਕਰਦੇ ਨੇ, ਕਈ ਭਿਆਨਕ ਰੋਗ ਜੀਵਾਂ ਦੇ ਉੱਤੇ ਜੜਦੇ ਨੇ। ਵਾਤਾਵਰਨ ਦੀ ਸ਼ੁੱਧਤਾ ਦੇ ਲਈ ਯਤਨ ਲਗਾਈਏ ਜੀ। ਆਓ ਰਲ ਕੇ ਚੰਗਾ ਵਾਤਾਵਰਨ ਬਣਾਈਏ ਜੀ, ਆਓ ਰਲ ਕੇ ਚੰਗਾ ਵਾਤਾਵਰਨ ਬਣਾਈਏ ਜੀ। ਹਰਿਆਲੀ ਲਈ ਵੱਧ ਚੜ੍ਹ ਕੇ ਸਭ ਰੁੱਖ ਲਗਾਓ ਜੀ, ਮਾਣੋ ਠੰਡੀਆਂ ਛਾਵਾਂ ਤੇ ਫਲ ਮਿੱਠੇ ਖਾਓ ਜੀ। ਰੁੱਖਾਂ ਤੋਂ ਸੁੱਖ ਪਾ ਕੇ ਚੰਗੀ ਸਿਹਤ ਬਣਾਈਏ ਜੀ। ਆਓ ਰਲ ਕੇ ਚੰਗਾ ਵਾਤਾਵਰਨ ਬਣਾਈਏ ਜੀ, ਆਓ ਰਲ ਕੇ ਚੰਗਾ ਵਾਤਾਵਰਨ ਬਣਾਈਏ ਜੀ। ਵਾਧੂ ਦਾ ਸ਼ੋਰ ਸ਼ਰਾਬਾ ਵੀ ਇੱਕ ਪ੍ਰਦੂਸ਼ਣ ਏ, ਸਿਰ ਵਿੱਚ ਹੁੰਦੀ ਪੀੜ, ਦਿਮਾਗ ਵੀ ਲੱਗਦਾ ਘੂਕਣ ਏ। ਵਾਧੂ ਦਾ ਸ਼ੋਰ ਸ਼ਰਾਬਾ ਵੀ ਇੱਕ ਪ੍ਰਦੂਸ਼ਣ ਏ, ਸਿਰ ਵਿੱਚ ਹੁੰਦੀ ਪੀੜ, ਦਿਮਾਗ ਵੀ ਲੱਗਦਾ ਘੂਕਣ ਏ। ਵਾਧੂ ਦੇ ਰੌਲੇ ਰੱਪੇ ਤੋਂ ਛੁਟਕਾਰਾ ਪਾਈਏ ਜੀ। ਆਓ ਰਲ ਕੇ ਚੰਗਾ ਵਾਤਾਵਰਨ ਬਣਾਈਏ ਜੀ, ਆਓ ਰਲ ਕੇ ਚੰਗਾ ਵਾਤਾਵਰਨ ਬਣਾਈਏ ਜੀ। ਧਰਤੀ, ਹਵਾ ਤੇ ਪਾਣੀ ਕੁਦਰਤ ਦਾ ਖਜ਼ਾਨਾ ਏ, ਇਸ ਨੂੰ ਸਾਫ਼ ਰੱਖਣਾ ਤੇਰਾ ਫਰਜ਼ ਇਨਸਾਨਾ ਏ। ਧਰਤੀ, ਹਵਾ ਤੇ ਪਾਣੀ ਕੁਦਰਤ ਦਾ ਖਜ਼ਾਨਾ ਏ, ਇਸ ਨੂੰ ਸਾਫ਼ ਰੱਖਣਾ ਤੇਰਾ ਫਰਜ਼ ਇਨਸਾਨਾ ਏ। ਪ੍ਰਦੂਸ਼ਣ ਦੇ ਕਾਰਨ ਸਭਨਾਂ ਨੂੰ ਸਮਝਾਈਏ ਜੀ, ਪ੍ਰਦੂਸ਼ਣ ਦੇ ਕਾਰਨ ਸਭਨਾਂ ਨੂੰ ਸਮਝਾਈਏ ਜੀ। ਆਓ ਰਲ ਕੇ ਚੰਗਾ ਵਾਤਾਵਰਨ ਬਣਾਈਏ ਜੀ, ਆਓ ਰਲ ਕੇ ਚੰਗਾ ਵਾਤਾਵਰਨ ਬਣਾਈਏ ਜੀ। ਰਲ ਰੋਕੋ ਪ੍ਰਦੂਸ਼ਣ ਨੂੰ, ਸੁੱਖੇ ਦਾ ਕਹਿਣਾ ਏ, ਵਾਤਾਵਰਨ ਤੇ ਨਿਰਭਰ ਹੀ ਜੀਵਾਂ ਦਾ ਰਹਿਣਾ ਏ। ਰਲ ਰੋਕੋ ਪ੍ਰਦੂਸ਼ਣ ਨੂੰ, ਸੁੱਖੇ ਦਾ ਕਹਿਣਾ ਏ, ਵਾਤਾਵਰਨ ਤੇ ਨਿਰਭਰ ਹੀ ਜੀਵਾਂ ਦਾ ਰਹਿਣਾ ਏ। ਵਾਤਾਵਰਨ ਦੇ ਚੇਤਨਤਾ ਲਈ ਲਹਿਰ ਚਲਾਈਏ ਜੀ। ਆਓ ਰਲ ਕੇ ਚੰਗਾ ਵਾਤਾਵਰਨ ਬਣਾਈਏ ਜੀ, ਆਓ ਰਲ ਕੇ ਚੰਗਾ ਵਾਤਾਵਰਨ ਬਣਾਈਏ ਜੀ। ਜਿਹੜੀ ਗੱਲ ਵਾਤਾਵਰਨ ਨਾਲ ਜੁੜੀ ਆ, ਜਿਹੜੇ ਨਸ਼ੇ ਆ, ਇਹਨੂੰ ਸਮਾਜ ਦੀ ਬਹੁਤ ਤਬਾਹੀ ਕੀਤੀ, ਜਿਹੜਾ ਵਾਤਾਵਰਨ ਤੇ ਸਮਾਜ ਤੇ ਬਹੁਤ ਭੈੜਾ ਅਸਰ ਪੈਂਦਾ। ਹੁਣ ਨਸ਼ਿਆਂ ਸੰਬੰਧੀ ਗੀਤ ਪੇਸ਼ ਕਰਾਂਗੇ। ਨਸ਼ਿਆਂ ਦੇ ਵਿੱਚ ਬਹੁਤ ਜਵਾਨੀ ਰੁਲ ਰਹੀ ਹੈ ਤੇ ਬਹੁਤ ਲੋਕ ਬਰਬਾਦ ਹੋ, ਕਈਆਂ ਦੀਆਂ ਜਾਨਾਂ ਜਾ ਰਹੀਆਂ। ਕਰੋ ਖਾਤਮਾ ਰਲ ਨਸ਼ਿਆਂ ਦੀ ਕੋਹੜ ਬਿਮਾਰੀ ਦਾ, ਕਰੋ ਖਾਤਮਾ ਰਲ ਨਸ਼ਿਆਂ ਦੀ ਕੋਹੜ ਬਿਮਾਰੀ ਦਾ। ਜ਼ਹਿਰ ਨਸ਼ੇ ਵਿੱਚ ਹੁੰਦਾ ਵਰਗਾ ਨਾਗ ਪਟਾਰੀ ਦਾ, ਜ਼ਹਿਰ ਨਸ਼ੇ ਵਿੱਚ ਹੁੰਦਾ ਵਰਗਾ ਨਾਗ ਪਟਾਰੀ ਦਾ। ਕਰੋ ਖਾਤਮਾ ਰਲ ਨਸ਼ਿਆਂ ਦੀ ਕੋਹੜ ਬਿਮਾਰੀ ਦਾ। ਕਿਸਮਤ ਉਹਦੀ ਮਾੜੀ ਜੋ ਨਸ਼ਿਆਂ ਤੇ ਪੈ ਜਾਂਦਾ, ਪੱਲੇ ਕੁਝ ਨਾ ਰਹਿੰਦਾ, ਉਹਦਾ ਭੱਠਾ ਬਹਿ ਜਾਂਦਾ। ਬੇੜਾ ਗਰਕ ਕਰਾਉਂਦਾ ਟੀਕਿਆਂ ਦੀ ਪਿਚਕਾਰੀ ਦਾ। ਕਰੋ ਖਾਤਮਾ ਰਲ ਨਸ਼ਿਆਂ ਦੀ ਕੋਹੜ ਬਿਮਾਰੀ ਦਾ। ਕਰੋ ਖਾਤਮਾ ਰਲ ਨਸ਼ਿਆਂ ਦੀ ਕੋਹੜ ਬਿਮਾਰੀ ਦਾ। ਨਿੱਤ ਦਿਹਾੜੇ ਜੋ ਨਸ਼ਿਆਂ ਦਾ ਬਣਦਾ ਆਦੀ ਏ, ਤਨ ਤੇ ਦੀ ਕੋਹੜ ਨਸ਼ਾ ਕਰਦਾ ਬਰਬਾਦੀ ਏ। ਨਿੱਤ ਦਿਹਾੜੇ ਜੋ ਨਸ਼ਿਆਂ ਦਾ ਬਣਦਾ ਆਦੀ ਏ, ਤਨ ਤੇ ਦੀ ਕੋਹੜ ਨਸ਼ਾ ਕਰਦਾ ਬਰਬਾਦੀ ਏ। ਜ਼ਹਿਰ ਨਰਕ ਵਿੱਚ ਹੁੰਦਾ ਵਰਗਾ ਨਾਗ ਪਟਾਰੀ ਦਾ। ਕਰੋ ਖਾਤਮਾ ਰਲ ਨਸ਼ਿਆਂ ਦੀ ਕੋਹੜ ਬਿਮਾਰੀ ਦਾ। ਸੋਚੋ ਜਰਾ, ਵਿਚਾਰੋ ਕੁਝ ਸਮਾਜ ਦੇ ਲੋਕੋ ਜੀ, ਨਸ਼ਿਆਂ ਦੇ ਵਿਰੁੱਧ ਬੁਰਾਈਆਂ ਰਸਮਾਂ ਨੂੰ ਰੋਕੋ ਜੀ। ਨਸ਼ੇ ਤੋਂ ਮੁਕਤ ਕਰਦੇ ਕਲਚਰ ਸੱਭਿਆਚਾਰੀ ਦਾ। ਕਰੋ ਖਾਤਮਾ ਰਲ ਨਸ਼ਿਆਂ ਦੀ ਕੋਹੜ ਬਿਮਾਰੀ ਦਾ। ਕਰ ਉਪਰਾਲੇ ਸੁੱਖਾ ਕਹਿੰਦਾ ਨਸ਼ੇ ਹਟਾਓ ਜੀ, ਚੰਗਾ ਭੋਜਨ ਖਾ ਕੇ ਚੰਗੀ ਸਿਹਤ ਬਣਾਓ ਜੀ। ਕਰ ਉਪਰਾਲੇ ਸੁੱਖਾ ਕਹਿੰਦਾ ਨਸ਼ੇ ਹਟਾਓ ਜੀ, ਚੰਗਾ ਭੋਜਨ ਖਾ ਕੇ ਚੰਗੀ ਸਿਹਤ ਬਣਾਓ ਜੀ। ਨਸ਼ਿਆਂ ਤੋਂ ਮੁਕਤ ਕਰਾਉਣਾ ਕੰਮ ਏ ਪਰਉਪਕਾਰੀ ਦਾ। ਨਸ਼ਿਆਂ ਤੋਂ ਮੁਕਤ ਕਰਾਉਣਾ ਕੰਮ ਏ ਪਰਉਪਕਾਰੀ ਦਾ। ਕਰੋ ਖਾਤਮਾ ਰਲ ਨਸ਼ਿਆਂ ਦੀ ਕੋਹੜ ਬਿਮਾਰੀ ਦਾ। ਕਰੋ ਖਾਤਮਾ ਰਲ ਨਸ਼ਿਆਂ ਦੀ ਕੋਹੜ ਬਿਮਾਰੀ ਦਾ। ਇਹ ਧੀਆਂ ਦੀ ਜਿਹੜੀ ਕਵਿਤਾ ਪੇਸ਼ ਕਰ ਰਿਹਾ, ਧੀਆਂ ਦੀ ਪੜ੍ਹਾਈ, ਐਜੂਕੇਸ਼ਨ, ਕਿ ਉਹ ਪੜ੍ਹੀ ਲਿਖੀ ਧੀ ਹੋਣੀ ਸਮਾਜ ਲਈ ਬਹੁਤ ਜ਼ਰੂਰੀ ਆ, ਕਿ ਉਹ ਸਮਾਜ ਨੂੰ ਸਹੀ ਮਾਰਗਦਰਸ਼ਨ ਤੇ ਧੀ ਪਾ ਸਕਦੀ ਆ, ਤੇ ਜੋ ਧੀ ਜਾਗਰਤ ਹੋਊਗੀ, ਸਾਰੇ ਅੱਗੇ ਵੱਡੀ ਹੋ ਕੇ ਪਰਿਵਾਰ ਦੇ ਮੈਂਬਰਾਂ ਨੂੰ ਇੱਕ ਚੰਗੇ ਰਾਹ ਤੇ ਪਾਊਗੀ। ਧੀਆਂ ਦੀ ਪੜ੍ਹਾਈ ਤੇ ਗੀਤ। ਅਰਜ਼ ਗੁਜ਼ਾਰ ਧੀ ਕਰਦੀ ਮੰਗ ਏ, ਬਾਬਲਾ ਪੜ੍ਹਾ ਦੇ ਮੇਰੇ ਦਿਲ ਦੀ ਮੰਗ ਏ। ਅਰਜ਼ ਗੁਜ਼ਾਰ ਧੀ ਕਰਦੀ ਮੰਗ ਏ, ਬਾਬਲਾ ਪੜ੍ਹਾ ਦੇ ਮੇਰੇ ਦਿਲ ਦੀ ਮੰਗ ਏ। ਧਨ ਤੇ ਸਮਾਨ ਨਾ ਕੋਈ ਹੋਰ ਸਾਜ ਦੀ, ਐਫਡੀ ਕਰਾ ਦੇ ਮੈਨੂੰ ਸਿੱਖਿਆ ਦੇ ਰਾਜ ਦੀ, ਐਫਡੀ ਕਰਾ ਦੇ ਮੈਨੂੰ ਸਿੱਖਿਆ ਦੇ ਰਾਜ ਦੀ। ਪੜ੍ਹ ਕੇ ਪੜ੍ਹਾਈ ਮੈਂ ਕਾਮਯਾਬੀ ਪਾਵਾਂਗੀ, ਡਿਗਰੀ ਮੈਂ ਲੈ ਕੇ ਉੱਚੇ ਅਹੁਦੇ ਉੱਤੇ ਜਾਵਾਂਗੀ। ਪੜ੍ਹ ਕੇ ਪੜ੍ਹਾਈ ਮੈਂ ਕਾਮਯਾਬੀ ਪਾਵਾਂਗੀ, ਡਿਗਰੀ ਮੈਂ ਲੈ ਕੇ ਉੱਚੇ ਅਹੁਦੇ ਉੱਤੇ ਜਾਵਾਂਗੀ। ਕਰਨੀ ਉਸਾਰੀ ਚੰਗੇ ਸਮਾਜ ਦੀ, ਐਫਡੀ ਕਰਾ ਦੇ ਮੈਨੂੰ ਸਿੱਖਿਆ ਦੇ ਰਾਜ ਦੀ, ਐਫਡੀ ਕਰਾ ਦੇ ਮੈਨੂੰ ਸਿੱਖਿਆ ਦੇ ਰਾਜ ਦੀ। ਪੜ੍ਹੋ ਤੇ ਪੜ੍ਹਾਓ ਲੋੜ ਬਣ ਗਈ ਏ ਅੱਜ ਦੀ, ਸਿੱਖਿਆ ਦੇ ਨਾਲ ਜੋਤ ਗਿਆਨ ਦੀ ਏ ਜਗਦੀ। ਪੜ੍ਹੋ ਤੇ ਪੜ੍ਹਾਓ ਲੋੜ ਬਣ ਗਈ ਏ ਅੱਜ ਦੀ, ਸਿੱਖਿਆ ਦੇ ਨਾਲ ਜੋਤ ਗਿਆਨ ਦੀ ਏ ਜਗਦੀ। ਮਿੱਠੀ ਸੁਰ ਵੱਜੇ ਖੁਸ਼ੀਆਂ ਦੇ ਸਾਜ਼ ਦੀ, ਮਿੱਠੀ ਸੁਰ ਵੱਜੇ ਖੁਸ਼ੀਆਂ ਦੇ ਸਾਜ਼ ਦੀ।
FD ਕਰਾ ਦੇ ਮੈਨੂੰ ਸਿੱਖਿਆ ਦੇ ਦਾਜ ਦੀ, FD ਕਰਾ ਦੇ ਮੈਨੂੰ ਸਿੱਖਿਆ ਦੇ ਦਾਜ ਦੀ। ਰਹੇ ਨਾ ਕੋਈ ਅਨਪੜ੍ਹ, ਸੁੱਖੇ ਦਾ ਇਹ ਕਹਿਣਾ ਏ, ਸਿੱਖਿਆ ਦਾ ਗਹਿਣਾ ਸਦਾ ਕੋਲ ਸਾਡੇ ਰਹਿਣਾ ਏ। ਰਹੇ ਨਾ ਕੋਈ ਅਨਪੜ੍ਹ, ਸੁੱਖੇ ਦਾ ਇਹ ਕਹਿਣਾ ਏ, ਸਿੱਖਿਆ ਦਾ ਗਹਿਣਾ ਸਦਾ ਕੋਲ ਸਾਡੇ ਰਹਿਣਾ ਏ। ਨੀ ਰੋਕੋ ਮਾੜੇ ਰੀਤੀ ਤੇ ਰਿਵਾਜ ਦੀ, FD ਕਰਾ ਦੇ ਮੈਨੂੰ ਸਿੱਖਿਆ ਦੇ ਦਾਜ ਦੀ, FD ਕਰਾ ਦੇ ਮੈਨੂੰ ਸਿੱਖਿਆ ਦੇ ਦਾਜ ਦੀ। ਆਪਾਂ ਭਾਸ਼ਾ ਦੀ ਗੱਲ ਕਰਦੇ ਹਾਂ, ਜੇ ਆਪਾਂ ਨੂੰ ਪੰਜਾਬੀ ਭਾਸ਼ਾ ਸਟੇਟ ਦੀ ਆਉਂਦੀ ਹੋਵੇ, ਸੂਬੇ ਦੀ, ਤੇ ਆਪਾਂ ਤਾਂ ਹੀ ਕਿਤਾਬਾਂ ਪੜ੍ਹ ਸਕਦੇ ਹਾਂ। ਤੇ ਮਾਂ ਬੋਲੀ ਪੰਜਾਬੀ ਦੇ ਵਿੱਚ, ਮਾਂ ਬੋਲੀ ਪੰਜਾਬੀ ਦੀ।